ਪਿਛਲੇ ਕਈ ਦਿਨਾਂ ਤੋਂ ਦਿਲ ਬਹੁਤ ਉਦਾਸ ਹੈ। ਇੱਦਾਂ ਤਾਂ ਕੁਝ ਹੋਇਆ ਵੀ ਨਹੀਂ। ਆਮ ਜਿਹੇ ਦਿਨਾਂ ਵਾਂਗ ਦਿਨ ਬੀਤ ਰਹੇ ਨੇ, ਪਰ ਫਿਰ ਵੀ ਦਿਲ ਉਦਾਸ ਹੈ, ਭਰਿਆ ਭਰਿਆ ਜਿਹਾ, ਜਿਵੇਂ ਪਿੱਛੇ ਕੁਝ ਛੁੱਟ ਰਿਹਾ ਹੋਵੇ। ਦੁਨੀਆ ਦੇ ਇਸ ਰੌਲੇ ਰੱਪੇ ਤੋਂ ਕਿਤੇ ਦੂਰ ਜਾ ਕੇ ਵਾਰ-ਵਾਰ ਅੱਖਾਂ ਭਰ ਆਉਂਦੀਆਂ ਨੇ। ਉੱਚੀ ਉੱਚੀ ਚੀਕਾਂ ਮਾਰ ਕੇ ਰੋਣ ਨੂੰ ਬਹੁਤ ਦਿਲ ਕਰਦਾ ਏ। ਦੋਸਤੋ, ਉਮਰ ਤੁਰਦੀ ਤੁਰਦੀ ਬਹੁਤ ਕੁਝ ਸਮੇਟਦੀ ਚਲੀ ਜਾਂਦੀ ਹੈ। ਸਾਡਾ ਬਚਪਨ, ਜਵਾਨੀ ਦਾ ਗਰੂਰ, ਬੇਫਿਕਰੀ ਵਾਲੇ ਪਲ, ਪਤਾ ਹੀ ਨਹੀਂ ਲੱਗਦਾ ਕਦੋਂ ਬੱਚਿਆਂ ਵਾਲੀ ਜਿੱਦ ਕਰਦੇ ਕਰਦੇ ਸਾਨੂੰ ਸਭ ਸਹਿਣ ਕਰਨਾ ਆ ਜਾਂਦਾ ਹੈ। ਅਲਵੇਲਪੁਣਾ ਪਤਾ ਨਹੀਂ ਕਿੱਥੇ ਲੈ ਜਾਂਦੀ ਵੱਧਦੀ ਉਮਰ। ਜ਼ਿੰਮੇਵਾਰੀਆਂ ਨਾਲ ਅਜਿਹੀ ਸਾਂਝ ਬਣਦੀ ਹੈ ਜੋ ਮਰਦੇ ਦਮ ਤੱਕ ਨਹੀਂ ਟੁੱਟਦੀ। ਹੌਲੀ ਹੌਲੀ ਦਿਲ ਦੀਆਂ ਖਵਾਇਸ਼ਾਂ ਵੀ ਜਾਂਦੀਆਂ ਲੱਗਦੀਆਂ ਨੇ। ਖਾਣ ਪੀਣ, ਪਹਿਨਣ ਦੇ ਸ਼ੌਕ ਵੀ ਖਤਮ ਹੋ ਜਾਂਦੇ ਨੇ। ਵਾਬਰੋਲਿਆਂ ਵਾਂਗੂ ਉੱਡਣ ਵਾਲਾ ਇਨਸਾਨ ਆਪਣਾ ਆਪ ਸਾਂਭਣ ਤੋਂ ਵੀ ਅਸਮਰੱਥ ਹੋਣ ਲੱਗਦਾ ਹੈ। ਹੌਲੀ ਹੌਲੀ ਹੱਡੀਆਂ ਦੀ ਮੁੱਠ ਪਿੰਜਰੇ ਵਿੱਚ ਕੈਦ ਪਰਿੰਦੇ ਵਾਂਗੂ ਆਪਣੀ ਜ਼ਿੰਦਗੀ ਦੇ ਆਖਰੀ ਪਲ ਗੁਜ਼ਾਰਦੀ ਹੈ। ਅੰਤ ਵਿੱਚ ਰੂਹ ਵੀ ਸਰੀਰ ਨੂੰ ਛੱਡ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦੀ ਹੈ। ਦੋਸਤੋ, ਜ਼ਿੰਦਗੀ ਵਿੱਚ ਅਜਿਹਾ ਸਮਾਂ ਵੀ ਆਉਂਦਾ ਹੈ ਜਦੋਂ ਇਨਸਾਨ ਨੂੰ ਮਨ ਦੇ ਸਕੂਨ ਤੋਂ ਕੀਮਤੀ ਕੁਝ ਵੀ ਨਹੀਂ ਲੱਗਦਾ। ਜ਼ਿੰਦਗੀ ਦੀ ਭੱਜ ਦੌੜ ਵਿੱਚ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਮਨ ਨੂੰ ਸਕੂਨ ਵੀ ਚਾਹੀਦਾ ਹੈ। ਫਿਰ ਅਜਿਹਾ ਸਮਾਂ ਵੀ ਆਉਂਦਾ ਹੈ ਜਦੋਂ ਸਾਨੂੰ ਹੋਰ ਕਿਸੇ ਚੀਜ਼ ਦੀ ਘਾਟ ਮਹਿਸੂਸ ਨਹੀਂ ਹੁੰਦੀ, ਬਸ ਸਾਨੂੰ ਤਲਾਸ਼ ਹੁੰਦੀ ਹੈ ਮਨ ਦੇ ਸਕੂਨ ਦੀ। ਖੁਦ ਨੂੰ ਮਹਿਸੂਸ ਹੁੰਦਾ ਕਿ ਬਸ ਅਸੀਂ ਜ਼ਿੰਦਗੀ ਨੂੰ ਵਧੀਆ ਬਣਾਉਣ ਲਈ ਭੱਜਦੇ ਰਹੇ, ਫਿਕਰਾਂ ਵਿੱਚ ਜ਼ਿੰਦਗੀ ਲੰਘਾ ਦਿੱਤੀ, ਪਰ ਕਦੀ ਸਕੂਨ ਨਾਲ ਜੀ ਕੇ ਨਹੀਂ ਦੇਖਿਆ। ਖੁਸ਼ੀਆਂ ਪਿੱਛੇ ਦੌੜਦੇ ਰਹੇ, ਪਰ ਜਦੋਂ ਖੁਸ਼ੀਆਂ ਸਾਡੇ ਬੂਹੇ ਆਈਆਂ ਤਾਂ ਸਾਨੂੰ ਉਹਨਾਂ ਨੂੰ ਮਾਣਨਾ ਨਹੀਂ ਆਇਆ। ਪਰ ਜਦੋਂ ਖੁਸ਼ੀ ਦੇ ਛੋਟੇ-ਛੋਟੇ ਮੌਕੇ ਲੱਭ ਜ਼ਿੰਦਗੀ ਵਿੱਚ ਰੰਗ ਭਰ ਜਿਉਣ ਦੀ ਜਾਂਚ ਆ ਗਈ, ਜ਼ਿੰਦਗੀ ਵਿੱਚ ਸਕੂਨ ਵੀ ਆਪਣੀ ਦਸਤਕ ਜ਼ਰੂਰ ਦੇਵੇਗਾ। ਦੋਸਤੋ, ਜ਼ਿੰਦਗੀ ਵਿੱਚ ਕਿਸੇ ਇਨਸਾਨ ਨੂੰ ਮਾਫ ਕਰਨਾ ਆਪਣੇ ਆਪ ਨੂੰ ਮਾਫ ਕਰਨਾ ਹੈ। ਅਗਰ ਤੁਸੀਂ ਕਿਸੇ ਨਾਲ ਗੁੱਸੇ ਹੋ, ਤੁਹਾਡੇ ਅੰਦਰ ਕਿਸੇ ਲਈ ਨਫ਼ਰਤ ਹੈ, ਕਿਸੇ ਪ੍ਰਤੀ ਗੁੱਸਾ, ਨਫ਼ਰਤ ਆਪਣੇ ਅੰਦਰ ਰੱਖਣਾ ਤੁਹਾਡੇ ਆਪਣੇ ਆਪ ਲਈ ਬਹੁਤ ਖਤਰਨਾਕ ਹੈ।
ਗੁੱਸਾ ਇਨਸਾਨ ਨੂੰ ਅੰਦਰ ਖਾਤੇ ਖਾਂਦਾ ਰਹਿੰਦਾ ਹੈ। ਦੂਸਰੇ ਇਨਸਾਨ ਜਿਸ ਕਰਕੇ ਤੁਸੀਂ ਗੁੱਸਾ ਮਨ ਅੰਦਰ ਰੱਖਦੇ ਹੋ, ਉਸ ਉੱਤੇ ਇਸ ਦਾ ਕੋਈ ਅਸਰ ਨਹੀਂ ਹੁੰਦਾ, ਸਗੋਂ ਤੁਸੀਂ ਆਪਣੇ ਆਪ ਨੂੰ ਸਜ਼ਾ ਦੇ ਰਹੇ ਹੁੰਦੇ ਹੋ। ਗੁੱਸੇ ਦਾ ਸੇਕ ਉਸ ਭੱਠੀ ਵਾਂਗ ਹੈ ਜੋ ਖਾਣਾ ਬਣਾਉਣ ਤੋਂ ਬਾਅਦ ਵੀ ਘੰਟਿਆਂ ਬੱਧੀ ਤਪਦੀ ਰਹਿੰਦੀ ਹੈ। ਆਪਣੇ ਮਨੋਂ ਕਿਸੇ ਨੂੰ ਮਾਫੀ ਦੇ ਕੇ ਵੇਖੋ, ਆਪਣੇ ਅੰਦਰ ਤੁਸੀਂ ਠੰਡਕ ਮਹਿਸੂਸ ਕਰੋਗੇ। ਇਹ ਅਹਿਸਾਨ ਤੁਸੀਂ ਆਪਣੇ ਆਪ ਤੇ ਕਰੋਗੇ, ਨਾ ਕਿ ਕਿਸੇ ਹੋਰ ਤੇ। ਦੋਸਤੋ, ਦੁਨੀਆ ਵਿੱਚ ਕੋਈ ਵੀ ਸੰਤੁਸ਼ਟ ਨਹੀਂ ਹੈ। ਗਰੀਬ ਅਮੀਰ ਹੋਣਾ ਚਾਹੁੰਦਾ ਹੈ, ਅਮੀਰ ਸੋਹਣਾ ਹੋਣਾ ਚਾਹੁੰਦਾ ਹੈ, ਕੁਆਰੇ ਵਿਆਹ ਕਰਵਾਉਣਾ ਚਾਹੁੰਦੇ ਨੇ ਤੇ ਵਿਆਹੇ ਵੀ ਵਿਆਹ ਕਰਵਾ ਕੇ ਸੰਤੁਸ਼ਟ ਨਹੀਂ ਹਨ। ਇੱਥੇ ਹਰ ਆਦਮੀ ਦੁਖੀ ਹੈ। ਇਸ ਦਾ ਕਾਰਨ ਇੰਨਾ ਹੀ ਹੈ ਕਿ ਇੱਥੇ ਕੋਈ ਆਪਣੇ ਆਪ ਵਿੱਚ ਰਾਜੀ ਨਹੀਂ ਹੈ। ਹਰੇਕ ਕੋਈ ਦੂਜੇ ਵਰਗਾ ਹੋਣਾ ਚਾਹੁੰਦਾ ਹੈ, ਜਦ ਕਿ ਸੁਖੀ ਹੋਣ ਦਾ ਫਾਰਮੂਲਾ ਹੈ ਆਪਣੇ ਆਪ ਵਿੱਚ ਰਾਜੀ ਹੋ ਜਾਣਾ, ਕਿਉਂਕਿ ਤੁਸੀਂ ਸਿਰਫ ਤੁਸੀਂ ਹੋ। ਆਪਣੇ ਆਪ ਵਰਗੇ ਹੋਣ ਵਿੱਚ ਜੋ ਆਨੰਦ ਹੈ, ਉਸ ਵਰਗੀ ਦੂਜੀ ਕੋਈ ਰੀਸ ਨਹੀਂ ਹੋ ਸਕਦੀ। ਸੋ ਦੋਸਤੋ, ਉਮੀਦ ਕਰਦਾ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨਾਲ ਜੁੜੇ ਰਹੋ। ਫੇਰ ਮਿਲਾਂਗੇ ਇੱਕ ਹੋਰ ਵੀਡੀਓ ਦੇ ਵਿੱਚ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।